ਅਹ ਵਰੀ ਪ੍ਰਧਾਨ ਜੀ, ਅੱਜ ਪ੍ਰਗਟ ਦਿਵਸ ਦੀ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਹੈ ਕੇਂਦਰੀ ਮੰਦਰ ਭਗਵਾਨ, ਕਿਸ ਤਰ੍ਹਾਂ ਜਿਹੜਾ ਰਿਹਾ ਸ਼ੋਭਾ ਯਾਤਰਾ?
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਕਪਿਲ ਜੀ, ਅੱਜ ਤੁਹਾਨੂੰ ਪਤਾ ਹੀ ਆ ਕਿ ਅੱਜ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਕੋਟ ਰੋਡ ਤੋਂ ਆਰੰਭ ਹੋ ਕੇ ਸ਼ਹਿਰ ਦੇ ਵੱਖ-ਵੱਖ ਗਲੀਆਂ ਬਾਜ਼ਾਰਾਂ 'ਚੋਂ ਹੁੰਦੇ ਹੋਏ ਦੁਬਾਰਾ ਮੰਦਿਰ ਵਿੱਚ ਪਹੁੰਚੀ ਆ ਔਰ ਤੁਸੀਂ ਦੇਖਿਆ ਵੀ ਕਿੰਨਾ ਖੂਬਸੂਰਤ ਨਜ਼ਾਰਾ ਸੀ। ਅੰਮ੍ਰਿਤਸਰ ਤੋਂ ਵਾਨਰ ਸੈਨਾ ਉਚੇਚੇ ਤੌਰ ਤੇ ਪਹੁੰਚੀ ਸੀ ਔਰ ਰਾਹ ਵਿੱਚ ਜੋ ਭવ્य ਦ੍ਰਿਸ਼ ਵੇਖਣ ਨੂੰ ਮਿਲਿਆ, ਉਹ ਅਲੌਕਿਕ ਨਜ਼ਾਰਾ, ਸਾਰਿਆਂ ਦੇ ਮਨ ਭਾਉਂਦਾ ਦ੍ਰਿਸ਼ ਸੀ। ਅੱਜ ਸਾਰੇ ਸ਼ਹਿਰ ਨਿਵਾਸੀਆਂ ਨੇ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕੀਤਾ ਹੈ ਔਰ ਭਗਵਾਨ ਵਾਲਮੀਕੀ ਜੀ ਦੀਆਂ ਸ਼ੋਭਾ ਯਾਤਰਾ ਦੀਆਂ ਰੌਣਕਾਂ ਨੂੰ ਵਧਾਇਆ ਹੈ। ਔਰ ਤੁਸੀਂ ਦੇਖਿਆ ਹੀ ਹੈ ਕਿ ਰਾਧਾ ਕ੍ਰਿਸ਼ਨ ਜੀ ਦੀ ਜੋੜੀ ਜਿਹੜੀ ਝਾਕੀਆਂ ਵਿੱਚ ਉਚੇਚੇ ਤੌਰ ਤੇ ਪਹੁੰਚੀ ਸੀ ਔਰ ਉਹਨਾਂ ਦੇ ਜਿਹੜੇ ਪ੍ਰਦਰਸ਼ਨ ਨਾਲ ਸਾਰੇ ਹੀ ਸ਼ਹਿਰ ਵਾਸੀਆਂ ਨੇ ਬਹੁਤ ਹੀ ਸ਼ਲਾਘਾ ਕੀਤੀ ਹੈ। ਔਰ ਦੁਬਾਰਾ ਤੋਂ ਅਸੀਂ ਕਹਿੰਦੇ ਆ ਵੀ ਇਹੋ ਜਿਹੇ ਜਿਹੜੇ ਤਿਉਹਾਰ ਆ, ਉਹ ਰਲ ਮਿਲ ਕੇ ਸ਼ਹਿਰ ਵਾਸੀਆਂ ਸਾਰਿਆਂ ਨੂੰ ਮਨਾਉਣੇ ਚਾਹੀਦੇ ਆ। ਉਹ ਤੁਸੀਂ ਦੇਖਿਆ ਕਿ ਮੰਦਿਰ ਵਿੱਚ ਆ ਕੇ ਵੀ ਝਾਕੀ ਨੇ ਖੂਬ ਆਨੰਦ ਮਾਣਿਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੌਰਵ ਹੈ ਜੀ।
ਹਾਂਜੀ, ਜਿਹੜੀ ਅੱਜ ਦੀ ਅਹ, ਸ਼ੋਭਾ ਯਾਤਰਾ ਕੱਢੀ ਹੈ, ਅਹ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਪੂਰੇ ਦੇਸ਼ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਅੱਜ ਕੇਂਦਰੀ ਮੰਦਰ ਭਗਵਾਨ ਵਾਲਮੀਕ ਕੋਟ ਰੋਡ ਪੱਟੀ ਵੱਲੋਂ ਬੜੇ ਉਤਸ਼ਾਹ ਦੇ ਨਾਲ ਜਿਹੜਾ ਇਹ ਸ਼ੋਭਾ ਯਾਤਰਾ ਪ੍ਰਗਟ ਦਿਵਸ ਦੇ ਸੰਬੰਧਿਤ ਕੱਢੀ ਗਈ ਹੈ, ਜਿਸ ਵਿੱਚ ਅ, ਬਲਾਕ ਪ੍ਰਧਾਨ ਵਿਨੋਦ ਖੰਨਾ ਜੀ, ਸਾਡੇ ਚੇਅਰਮੈਨ ਦਿਲਬਾਗ ਸਿੰਘ ਔਰ ਵਰਿੰਦਰਜੀਤ ਸਿੰਘ ਹੀਰਾ ਭੁੱਲਰ, ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੀਤੀ ਹੈ। ਇਹ ਸ਼ੋਭਾ ਯਾਤਰਾ ਪੂਰੇ ਮੇਨ ਬਾਜ਼ਾਰ, ਬੱਸ ਸਟੈਂਡ, ਸ਼ਿਵਾਲਾ ਰੋਡ ਹੁੰਦੇ ਹੋਏ ਕਈਆਂ ਵਾਲੇ ਚੌਂਕ ਅ, ਆਪਣੇ ਮੰਦਿਰ ਪਹੁੰਚੀ ਹੈ। ਬਹੁਤ ਹੀ ਉਤਸ਼ਾਹ ਦੇ ਨਾਲ ਸਮੂਹ ਸਮਾਜ ਵੱਲੋਂ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿਸ ਵਿੱਚ ਵੱਖ-ਵੱਖ ਮੁਹੱਲਿਆਂ ਦੇ ਵਿੱਚੋਂ ਨਿੱਘਾ ਸਵਾਗਤ ਕਰਦੇ ਹੋਏ ਅ, ਉਹ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ ਹੈ। ਮੇਰੇ ਸਮੂਹ ਵਾਲਮੀਕ ਸਮਾਜ ਨੂੰ ਇਹ ਬੇਨਤੀ ਵੀ ਆ ਕਿ ਅਜਿਹੇ ਤਿਉਹਾਰ, ਅਜਿਹਾ ਦਿਹਾ- ਤਿਹਾ- ਦਿਹਾੜਾ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਹੈ, ਤਾਂ ਜੋ ਆਪਣੀ ਏਕਤਾ ਦਾ ਸਬੂਤ ਦਿੱਤਾ ਜਾ ਸਕੇ। ਅੱਜ ਬਹੁਤ ਵਧੀਆ ਲੱਗਾ, ਸਮੂਹ ਸਮਾਜ ਵੱਲੋਂ, ਸਮੂਹ ਜਨਤਾ ਵੱਲੋਂ ਜਿਹੜੀ ਆ ਬਹੁਤ ਵਧੀਆ ਅ, ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ ਹੈ। ਮੈਂ ਇੱਥੇ ਸਮਾਜ ਦੇ ਪਤਵੰਤਿਆਂ ਨੂੰ, ਸਾਰੇ ਸੱਜਣਾ ਮਿੱਤਰਾਂ ਨੂੰ ਵੀ ਇਹ ਵੀ ਕਹਿਣਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਤਾਂ ਜੋ ਆਪਣਾ ਸਮਾਜ, ਵਾਲਮੀਕ ਸਮਾਜ ਹੋਰ ਤਰੱਕੀ ਕਰ ਸਕੇ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਅਹ ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਪ੍ਰਦੀਪ ਕੁਮਾਰ।
ਹਾਂਜੀ, ਅੱਜ ਪ੍ਰਗਟ ਦਿਵਸ ਤੋਂ ਅਹ, ਅਹ, ਤੋਂ ਬਾਅਦ ਜਿਹੜੀ ਸ਼ੋਭਾ ਯਾਤਰਾ ਚੱਲੀ ਹੈ ਭਗਵਾਨ ਵਾਲਮੀਕੀ ਮਹਾਰਾਜ ਦੀ, ਕੀ ਕਹਿਣਾ?
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਹਰ ਹਰ ਵਾਲਮੀਕੀ। ਮੈਂ ਸ਼੍ਰੀ ਰਾਮ ਬੋਣਾ ਸੇਵਕ ਸਭਾ ਰਾਮਲੀਲਾ ਕਲੱਬ ਪੱਟੀ ਵੱਲੋਂ ਵਾਲਮੀਕ ਭਗਵਾਨ ਜੀ ਦੇ ਪ੍ਰਗਟ ਦਿਵਸ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਅੱਜ ਜੋ ਸ਼ੋਭਾ ਯਾਤਰਾ ਇਹਨਾਂ ਨੇ ਕੱਢੀ, ਉਹਦੇ ਵਿੱਚ ਸਾਨੂੰ ਸਭ ਤੋਂ ਵਧੀਆ ਜਿਹੜਾ ਮੌਕਾ ਮਿਲਿਆ, ਬਜਰੰਗੀ ਸੈਨਾ ਨੂੰ ਅੰਮ੍ਰਿਤਸਰ ਤੋਂ ਇੱਥੇ ਅਸੀਂ ਲਿਆਂਦਾ ਤੇ ਉਹਨਾਂ ਦੇ ਨਾਲ ਜਿਹੜਾ ਚਾਰ ਚੰਨ ਲੱਗੇ ਨੇ ਸ਼ੋਭਾ ਯਾਤਰਾ ਨੂੰ। ਬਸ ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਮੈਂ ਇਹੋ ਕਹਿਣਾ ਕਿ ਵੱਧ ਚੜ੍ਹ ਕੇ ਸਹਿਯੋਗ ਦਿਆ ਕਰੋ। ਕੋਈ ਵੀ ਸ਼ਹਿਰ ਦਾ ਪ੍ਰੋਗਰਾਮ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਕੋਈ ਵੀ ਪ੍ਰੋਗਰਾਮ ਹੋਵੇ ਪ੍ਰਭੂ ਜੀ ਨੂੰ ਲੈ ਕੇ, ਤੇ ਆਪਣਾ ਵੱਧ ਤੋਂ ਵੱਧ ਯੋਗਦਾਨ ਦਿਆ ਕਰੋ ਇਹਦੇ ਵਿੱਚ। ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਹਾਂਜੀ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਕਮਲ ਹੈ ਜੀ, ਕਮਲ ਮਹੰਤ।
ਹਾਂਜੀ, ਅੱਜ ਪੱਟੀ ਪਹੁੰਚੇ ਹੋ ਤਾਂ ਸ੍ਰਿਸ਼ਟੀ ਕਰਤਾ ਵਾਲਮੀਕ ਭਗਵਾਨ ਜੀ ਦੇ ਦੀ ਸ਼ੋਭਾ ਯਾਤਰਾ ਚੱਲੀ।
ਹਾਂਜੀ, ਜੈ ਵਾਲਮੀਕੀ ਜੀ ਤੇ ਹਰ ਹਰ ਵਾਲਮੀਕੀ। ਸਾਨੂੰ ਜੀ ਥੋੜੇ ਦਿਨ ਪਹਿਲੋਂ ਇਹਨਾਂ ਨੇ ਸਭਾ ਦੇ ਆਉਣ ਵਾਸਤੇ ਕਿਹਾ। ਸਾਡੀ ਸਭਾ ਦਾ ਨਾਮ ਸ਼੍ਰੀ ਬਾਲ ਹਨੂਮਾਨ ਬਜਰੰਗੀ ਸੈਨਾ। ਅਸੀਂ ਸ਼੍ਰੀ ਅੰਮ੍ਰਿਤਸਰ ਤੋਂ ਆਏ ਹਾਂ ਜੀ ਤੇ ਅਸੀਂ ਆਏ ਇੱਥੇ ਆਪਣੀ ਪੂਰੀ ਟੀਮ ਲੈ ਕੇ ਆਏ ਹਾਂ। ਸਾਨੂੰ ਬਹੁਤ ਇਹਨਾਂ ਨੇ ਆਉਣ ਤੇ ਮਾਣ ਸਤਿਕਾਰ ਦਿੱਤਾ ਤੇ ਪੂਰੇ ਪੱਟੀ ਦੇ ਵਿੱਚ ਇਹਨਾਂ ਨੇ ਸ਼ੋਭਾ ਯਾਤਰਾ ਕੱਢੀ ਆ। ਅਸੀਂ ਇਹਨਾਂ ਦੇ ਨਾਲ ਗਏ ਆ, ਸਾਨੂੰ ਬਹੁਤ ਮਾਨ ਸਨਮਾਨ ਉੱਥੋਂ ਮਿਲਿਆ ਤੇ ਅਸੀਂ ਇਹੀ ਕਹਿੰਦੇ ਆ ਕਿ ਸਾਨੂੰ ਕਿਸੇ ਨੇ ਵੀ ਕਿਸੇ ਨੂੰ ਵੀ ਲੋੜ ਹੋਵੇ ਸ਼ੋਭਾ ਯਾਤਰਾ ਵਾਸਤੇ, ਸਾਨੂੰ ਮਾਨ ਸਨਮਾਨ ਦੇਣ, ਸਾਨੂੰ ਫੋਨ ਕਰਨ, ਅਸੀਂ ਔਨ the spot ਉੱਥੇ ਹਾਜ਼ਰ ਹਾਂ। ਇੱਥੇ ਪ੍ਰਦੀਪ ਭਾਜੀ ਹੈਗੇ ਨੇ, ਜਿਨ੍ਹਾਂ ਕੋਲ ਸਾਡਾ ਕੰਟੈਕਟ ਨੰਬਰ ਹੈ।
ਤੁਸੀਂ ਜੇ ਜੇ ਤੁਹਾਡਾ ਸਿੱਧਾ ਸੰਪਰਕ ਕਰਨਾ ਜਾਂ ਕਿਹੜਾ ਨੰਬਰ ਤੁਹਾਡਾ ਮਿਲਦਾ?
ਸਾਡਾ ਸਿੱਧਾ ਸੰਪਰਕ ਕਰਨਾ ਹੋਵੇ, ਕਮਲ ਮਹੰਤ ਮੇਰਾ ਨਾਂ ਆ, ਨੌਂ ਅੱਠ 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 ਜੀ ਮੇਰਾ ਨੰਬਰ ਹੈ ਜੀ ਸੱਤ ਨੌਂ ਸੱਤ ਤਿੰਨ ਤਿੰਨ ਇੱਕ ਨੌਂ ਜ਼ੀਰੋ ਅੱਠ ਨੌਂ, ਇਹ ਮੇਰਾ ਕੰਟੈਕਟ ਨੰਬਰ ਹੈ ਜੀ।
ਪੰਜਾਬੀ।
ਹਾਂਜੀ, ਸੱਤ ਨੌਂ ਸੱਤ ਸੱਤ ਨੌਂ ਸੱਤ ਤਿੰਨ ਤਿੰਨ ਇੱਕ ਨੌਂ ਜ਼ੀਰੋ ਅੱਠ ਨੌਂ, ਇਹ ਮੇਰਾ ਕੰਟੈਕਟ ਨੰਬਰ ਹੈ ਜੀ।
ਮਹਾਰਾਜ, ਇੱਥੇ ਆਪਣੀ ਅੱਜ ਸ਼ੁਭ ਯਾਤਰਾ ਸਾਰੇ ਸ਼ਹਿਰ 'ਚ ਕੱਢੀ ਗਈ ਆ। ਉਹ ਵਾਲਮੀਕ ਭਗਵਾਨ ਦੀ ਸ਼ੁਭ ਕਾਮਨਾ ਤੇ ਖੁਸ਼ੀਆਂ ਨਾਲ ਲੱਖ ਲੱਖ ਵਧਾਈਆਂ ਤੁਹਾਨੂੰ ਇਸ ਨੂੰ ਸ਼ੁਭ ਯਾਤਰਾ ਦੀ। ਮਹਾਰਾਜ ਵਾਲਮੀਕ ਭਗਵਾਨ ਦੀ ਕੋਈ ਆਪਣੀ ਜਿੰਨੀ ਵੀ ਜਨਤਾ ਸਾਰੇ ਬਣੇ, ਆਪਾਂ ਇਹ ਵਾਲਮੀਕ ਭਗਵਾਨ ਦੀ ਪਾਲਕੀ ਕੱਢੀ ਹੈ। ਸੁਖ ਸਾਹਿਬ ਨਾਲ ਚੜ੍ਹਦੀ ਕਲਾ। ਜੈ ਵਾਲਮੀਕ।